ਜਿੰਨਾ ਮਰਜ਼ੀ ਕਿਸੇ ਨੂੰ ਸਮਝਾ ਲਓ, ਪਰ ਉਹ ਨਹੀਂ ਸਮਝਦੇ। ਗੱਲ ਸਮਝਿਓ। ਇੱਕ ਵਾਰੀ ਕੀ ਹੋਇਆ, ਤੂੰ ਵੀ ਸੁਣ ਲੈ, ਤੇਰੀ ਵੀ ਗੱਲ ਸੁਣਨੇ ਵਾਲੀ ਹੈ, ਸੁਣ ਲਾ ਜਾ। ਇੱਕ ਵਾਰੀ ਕੀ ਹੋਇਆ, ਇੱਕ ਨਾ ਬੰਦੇ ਨੂੰ ਸੂਰ ਪਸੰਦ ਆ ਜਾਂਦਾ, ਛੋਟਾ ਜਿਹਾ ਬੱਚਾ ਸੂਰ ਦੇ, ਜਿਹੜੇ ਛੋਟੇ ਛੋਟੇ ਬੱਚੇ ਛੋਟੇ ਜਿਹੇ ਪਿਆਰੇ ਲੱਗਦੇ ਬਹੁਤ ਜ਼ਿਆਦਾ।
ਹਾਂ।
ਜਦੋਂ ਉਹਨੂੰ ਪਿਆਰਾ ਲੱਗਿਆ ਸੂਰ ਦਾ ਬੱਚਾ, ਉਹ ਉਹ ਚੱਕ ਕੇ ਆਪਣੇ ਘਰਾਂ ਲਿਆਇਆ।
ਅੱਛਾ, ਉਹਨੂੰ ਪਾਲ ਲਿਆ।
ਉਹਨੂੰ ਪੱਪੀਆਂ ਜੱਫੀਆਂ ਕਰ ਰਿਹਾ, ਬੈੱਡ ਪਰ ਪਲਾ ਰਿਹਾ, ਨਲਾ ਰਿਹਾ, ਕਦੇ ਕੁਛ ਕਰ ਰਿਹਾ। ਉਹ ਹੌਲੀ ਹੌਲੀ ਵੱਡਾ ਹੋ ਰਿਹਾ ਘਰ ਦੇ ਵਿੱਚ। ਪਰ ਜਿਹੜਾ ਉਹ ਸੂਰ ਦਾ ਬੱਚਾ, ਉਹ ਖੁਸ਼ ਨਹੀਂ ਹੈ।
ਅੱਛਾ।
ਜਿਹੜਾ ਸੂਰ ਦਾ ਬੱਚਾ ਉਹ ਖੁਸ਼ ਨਹੀਂ ਹੈਗਾ। ਉਹਨੂੰ ਕਦੇ ਕੁਛ ਕਰਦਾ, ਕਦੇ ਉਹਦਾ ਮੇਕਅਪ ਕਰਦਾ, ਕਦੇ ਉਹਦੇ ਕੱਪੜੇ ਪਾਉਂਦਾ, ਕਦੇ ਉਹਦੇ ਕੁਛ ਕਰਦਾ, ਕਦੇ ਉਹਦੇ ਕੁਛ ਕਰਦਾ, ਬੜਾ ਕੁਛ ਕਰਦਾ, ਲਾਡ ਪਿਆਰ ਇੰਨਾ ਕੁ ਕਰਦਾ ਕਿ ਇੱਕ
ਉਹ ਖੁਸ਼ ਨਹੀਂ ਹੁੰਦਾ।
ਹਾਂ ਵੀ ਜਿਹੜਾ ਸੂਰ ਦਾ ਬੱਚਾ ਖੁਸ਼ ਨਹੀਂ ਹੈ।
ਉਹ ਜੰਗ- ਉਹ ਰਹਿ- ਪ- ਉਹ ਉਹ ਖੁੱਲਾ ਰਹਿਣੇ ਵਾਲਾ ਤਾਂ ਬਾਹਰ ਚ ਨਹੀਂ ਤਾਂ।
ਗੱਲ ਸੁਣ ਅੱਗੇ ਫਿਰ, ਪਹਿਲਾਂ ਗੱਲ ਤਾਂ ਸੁਣ ਲੈ ਤੂੰ ਆਪਣੀ। ਮੈਂ ਤੈਨੂੰ ਗੱਲ ਗੱਲ ਤੈਨੂੰ ਕਿੱਥੇ ਘੁਮਾ ਕੇ ਜਾਊ, ਗੱਲ ਕਿੱਥੇ ਜਾਣੀ ਹੈ ਇਹ।
ਅੱਛਾ।
ਜਦੋਂ ਉਹ ਚਲੋ ਕਹਿੰਦਾ ਅੱਜ ਤਿੰਨ ਚਾਰ ਮਹੀਨੇ ਲੰਘਦੇ ਆ, ਕਹਿੰਦਾ ਹੁਣ ਸੂਰ ਦਾ ਬੱਚਾ ਥੋੜਾ ਵੱਡਾ ਹੋ ਗਿਆ, ਚਲੋ ਹੁਣ ਕਹਿੰਦਾ ਇਹਨੂੰ ਬਾਹਰ ਘੁਮਾ ਕੇ ਲੈ ਕੇ ਆਉਂਦੇ ਆ। ਜਦੋਂ ਜੋ ਅਹ, ਸੂਰ ਦੇ ਬੱਚੇ ਨੂੰ ਤੋਰਦਾ ਵੀ ਚਲ ਹੁਣ ਤਾਂ ਮੇਰੇ ਨਾਲ ਮੇਰੇ ਨਾਲ ਜਾਊਗਾ, ਬਾਹਰ ਕੱਢਦਾ ਘਰ ਤੇ, ਘਰ ਤੇ ਬਾਹਰ ਨਾ ਗੰਦ ਹੁੰਦਾ, ਅਮ, ਕਿਆ ਕਹਿੰਦਾ ਗੰਦ ਜਿੱਦਾਂ ਹੁੰਦਾ ਘਰ ਤੇ ਬਾਹਰ ਹੁੰਦਾ ਵੀ ਜ- ਟੋਆ ਟਿੱਬੇ ਚੱਲਦੇ ਹੁੰਦੇ, ਮਿੱਟੀ ਘੱਟਾ ਢੇਰ, ਉਹ ਛੁੱਟਦਾ ਜਾ ਕੇ ਨਾ ਗੰਦ ਦੇ ਵਿੱਚ ਲਿਟਣ ਲੱਗ ਜਾਂਦਾ।
ਹਾਂ। ਬੰਦ ਢੇਰ। ਹਾਂ।
ਉਹ ਇੰਨਾ ਖੁਸ਼ ਹੁੰਦਾ, ਮਾਰ ਕੇ ਪੱਤਣੇ ਨਹੀਂ ਉਹਦਾ ਸਵਾਦ ਟਿਕਾਣਾ ਨਹੀਂ ਰਹਿੰਦਾ ਹੈਗਾ।
ਅੱਛਾ।
ਕਹਿਣ ਦਾ ਭਾਵ ਇਹ ਹੈ, ਹੁਣ ਮੈਂ ਤੈਨੂੰ ਜਿੰਨਾ ਮਰਜ਼ੀ ਸਮਝਾ ਲਵਾਂ,
ਹਾਂ। ਹਾਂ ਬਈ, ਮੈਂ ਅੱਛੇ ਤੇ ਮੈਨੂੰ ਸੂਰ ਬਣਾਤਾ। ਵਾਹ ਬਈ ਵਾਹ, ਸੋਹਣੀ ਚਿਤਕਾਰੀ ਮੇਰੀ।
ਇਹਦਾ ਨਹੀਂ ਨਹੀਂ, ਪਹਿਲਾਂ ਪਹਿਲਾਂ ਗੱਲ ਸੁਣ ਲੈ। ਆਪਾਂ ਜਿ- ਜਿੰਨਾ ਮਰਜ਼ੀ ਕਿਸੇ ਨੂੰ ਸਮਝਾਈ ਜਾਈਏ, ਸਮਝਾਈ ਜਾਈਏ, ਠੀਕ ਹੈ, ਪਰ ਉਹਦੇ ਜਿਹੜੇ ਅੰਦਰ ਦੀ ਚੀਜ਼ ਹੈ ਨਾ ਵੀ ਹੇਟ ਹੈ, ਭਾਵਨਾ, ਉਹ ਬਾਹਰ ਨਿਕਲਣੀ ਨਿਕਲਣੀ ਹੈ, ਜਿੰਨਾ ਮਰਜ਼ੀ ਕਰ ਲਓ। ਕਹਿੰਦੇ ਇੱਕ ਵਾਰ ਹੋਰ ਤਾਂ ਕਿਸੇ ਬੰਦੇ ਨੂੰ, ਕਿਸੇ ਗਰੀਬ ਨੂੰ ਅਹ ਕਹਿੰ ਇਹ ਹੁੰਦੀਆਂ ਆਦਤਾਂ, ਹੁਣ ਛੱਡ ਉਹਦੀ ਗੱਲ ਆਪਾਂ ਨੇ ਕਾਹਨੂੰ ਕਰਨੀ ਹੈ। ਇਹ ਨਾ ਹੁੰਦੀ ਹੈ ਚੀਜ਼ ਇਹ ਵੀ ਆਪਾਂ ਜਿੰਨਾ ਮਰਜ਼ੀ ਕਿਸੇ ਨੂੰ ਸਮਝਾਈ ਜਾਵਾਂ, ਸਮਝਾਈ ਜਾਵਾਂ, ਸਮਝਾਈ ਜਾਈਏ, ਪਰ ਉਹਦੇ ਵਿੱਚ ਨਾ ਜਿਹੜੀ ਉਹ ਚੀਜ਼ ਹੈ ਉੱਥੇ ਫਿੱਟ ਹੋਈ ਹੋਈ ਆ, ਉਹ ਉਹ ਨਿਕਲੇ ਆਉਣੀ ਬਾਹਰ ਫੇਰ ਦੁਬਾਰੇ। ਹੁਣ ਮੈਂ ਗੱਲਾਂ ਜਿੰਨਾ ਮਰਜ਼ੀ ਇੱਥੇ ਕਰੀ ਜਾਵਾਂ, ਕਈਆਂ ਨੇ ਫਲਾਈ ਕਰਕੇ ਲੰਘ ਜਾਣੀ ਉੱਪਰ ਦੀ। ਠੀਕ ਆ ਗੁੱਜਰ, ਕੱਲ ਦੀ ਤੇਰੀ ਮੈਨੂੰ ਗੱਲ ਬੜੀ ਹਾਸੀ ਆਈ। ਕੱਲ ਸ਼ਾਮ ਨੂੰ ਇੱਥੇ ਤੂੰ ਬੈਠਾ ਤਾ, ਉੱਥੇ ਨਿੰਮਾ ਬੈਠਾ ਤਾ। ਨਿੰਮਾ ਤੈਨੂੰ ਕਹਿਣ ਲੱਗਿਆ ਤਾਂ ਕਿਆ ਕਹਿਣ ਲੱਗਿਆ ਉਹਦਾ ਵੀ ਕਹਿੰਦਾ ਸ਼ਹੀਦੀ ਦਿਹਾੜੇ ਚੱਲਦੇ ਆ, ਗੁੱਜਰ ਬਾਈ ਹੁਣ ਦਾਰੂ ਛੱਡ ਦੇ।
ਹਾਂ।
ਤੇ ਤੂੰ ਕਹਿੰਦਾ ਨਾ ਯਾਰ,
ਮੈਂ ਤਾਂ ਲੱਤ ਕਰਕੇ ਪੀਂਦਾ ਬੰਦਾ, ਉਹਨੂੰ ਕਹਿ ਦਿੱਤਾ ਭਾਈ ਮੇਰੇ ਤਾਂ ਲੱਤ ਮੇਰੇ ਤੇ ਛੱਡਣੀ ਹੋਣੀ।
ਕਹਿੰਦਾ ਨਹੀਂ ਨਹੀਂ, ਮੈਂ ਕਿਹਾ ਗੁੱਜਰ ਤੇ ਤਾਂ ਖਾੜਕੂ ਨੇ ਦਾਰੂ ਛਡਾ ਸਕੇ।
ਹਾਂ, ਇਹ ਤਾਂ ਗੱਲ ਹੈ ਜੀ।
ਹਾਂ, ਇਹਦਾ ਉਹਦਾ ਉਹਨਾਂ ਨੇ ਲੱਤਾਂ ਤੋੜ ਦੇ ਇਹਦੀਆਂ, ਇਹਨੇ ਇਹਨੇ ਫੇਰ ਨਹੀਂ ਛੱਡੀ ਹੈਗੀ।
ਇਹ ਤਾਂ ਫੇਰ ਉਹ ਤਾਂ ਫੇਰ ਅਸੀਂ ਫੇਰ ਫੇਰ ਪੀਂਦੇ ਉਹਦੇ ਉਹ ਉਹ ਲੱਖ ਦੇ ਬਣੇ, ਅਸੀਂ ਫੇਰ ਉਹਦੇ ਕੰਮ ਕਰਦੇ ਬੈਠੇ।
ਹਾਂ, ਇੱਕ ਹੋਰ ਅੱਜ ਗੱਲ ਸੁਣੀ, ਇੱਕ ਅੱਜ ਹੋਰ ਸੁਣ। ਇੱਕ ਬੰਦਾ ਅ ਉਹਦੀ ਪਚਾਨਵੇਂ ਸਾਲ ਦੀ ਉਮਰ ਹੋ ਗਈ, ਕਹਿੰਦਾ ਜੀ ਮੈਂ ਅੱਧੀ ਬੋਤਲ ਪੀਂਦਾ।
ਅੱਛਾ ਜੀ। ਅੱਛਾ ਜੀ।
ਉਹ ਬੰਦਾ ਉਹਨੂੰ ਕੁਐਸਚਨ ਕਰ ਰਿਹਾ ਫਿਰ, ਕਹਿੰਦਾ ਅੱਧੀ ਬੋਤਲ ਡੇਲੀ, ਪਚਾਨਵੇਂ ਸਾਲ ਹੋ ਗਈ, ਤੁਹਾਨੂੰ ਕਿਸੇ ਨੇ ਰੋਕਿਆ ਨਹੀਂ?
ਹਾਂ ਹਾਂ,
ਕਹਿੰਦਾ ਰੋਕਣੇ ਵਾਲੇ ਮਰ ਗਏ।
ਗੱਲ ਸਹੀ।
ਕਹਿੰਦਾ ਜਿਹੜਾ ਰੋਕਦੇ ਤੇ ਕਹਿੰਦਾ ਉਹੀ ਮਰ ਗਿਆ, ਹੁਣ ਕਿਹਨੇ ਰੋਕਣਾ, ਹੁਣ ਸਾਨੂੰ ਕਹਿੰਦਾ ਖੁੱਲੀ ਛੁੱਟੀ ਆ।
ਹਾਂ, ਹੁਣ ਸਾਨੂੰ ਖੁੱਲੀ ਆ ਜੁੱਤੀ।
ਇਹ ਨਾ ਪਤਾ ਕੀ ਹੁੰਦਾ ਯਾਰ, ਹਰੇਕ ਦੀ ਨਾ ਬਾਡੀ ਰੱਬ ਨੇ ਅਲੱਗ-ਅਲੱਗ ਤਰੀਕੇ ਦੀ ਦਿੱਤੀ ਹੋਈ ਹੈ। ਕਿਸੇ ਦੀ ਬਾਡੀ ਕਿਸੇ ਤਰ੍ਹਾਂ ਦੀ, ਕੋਈ ਬੰਦਾ ਕੋਈ ਚੀਜ਼ ਖਪਾ ਲੈਂਦਾ, ਜੋ ਕੋਈ ਬੰਦਾ ਮੀਟ ਖਾਂਦਾ ਉਹ ਨਹੀਂ ਖਪਦਾ ਹੈਗਾ, ਟੱਟੀਆਂ ਉਲਟੀਆਂ ਲੱਗ ਜਾਂਦੀਆਂ। ਕੋਈ ਬੰਦਾ ਦਾਰੂ ਪੀਂਦਾ ਉਹਨੂੰ ਖਰਾਬ ਕਰਦੀ ਹੈ, ਜੋ ਕੋਈ ਬੰਦਾ ਖਪਦੀ ਹੈ, ਇਹ ਬਾਡੀ ਬਣ ਜਾਂਦੀ ਉੱਦਾਂ ਦੀ। ਚਲੋ ਜਿਹੜੀ ਦਾਰੂ ਬਣੀ ਤੇ ਨਾ ਇੱਕ ਸਟ੍ਰੈਸ ਦੂਰ ਕਰਨ ਵਾਸਤੇ ਕਰੀ ਦੀ ਵੀ ਸ਼ਾਮ ਨੂੰ ਬੰਦਾ ਆ ਕੇ ਘਰਾਂ ਦੋ ਪੈਗ ਲਾ ਕੇ ਦਿਨ ਦੀ ਜਿਹੜੀ ਸਾਰੀ ਥਕਾਨ ਉਤਰ ਜਾਵੇ। ਪਰ ਸਾਡੇ ਪੰਜਾਬੀ ਨਾ, ਇਹ ਤਾਂ ਕਹਿੰਦੇ ਜਦ ਤੱਕ ਗਿਰਦੇ ਨਾ ਜਾਈਏ ਛੱਡਣੀ ਨਹੀਂ ਹੈਗੀ। ਤੇ ਭਾਈ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਂ ਕਿਹਾ ਸੀ ਇਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ, ਠੀਕ ਹੈ ਜੀ। ਕੱਲ੍ਹ ਅਸੀਂ ਭੱਠਾ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਆਏ ਸੀ ਫੈਮਿਲੀ ਦੇ ਨਾਲ, ਉਹ ਅੱਜ ਬਲੌਗ ਆਊਗਾ, ਤੁਸੀਂ ਦੇਖਿਓ। ਉਹ ਉਹਦੇ ਵਿੱਚ ਬਹੁਤ ਸੋਹਣੇ ਮੈਂ ਸ਼ਬਦ ਪਾਏ ਆ। ਅਤੇ ਇੱਕ ਮੈਂ ਸੋਚ ਰਿਹਾ ਵੀ ਇੱਕ ਬਲੌਗ ਮੈਂ ਇੱਦਾਂ ਦਾ ਬਣਾਵਾਂ ਵੀ ਜਿੱਥੋਂ ਮਹਾਰਾਜ ਚੱਲੇ ਅਨੰਦਪੁਰ ਸਾਹਿਬ ਤੋਂ ਲੈ ਕੇ ਪਰਿਵਾਰ ਵਿਛੋੜਾ, ਕੁੰਮਾ ਮਾਸਕੀ, ਫਿਰ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਫਿਰ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਮਾਛੀਵਾੜੇ, ਮਾਛੀਵਾੜੇ ਫਿਰ ਆਪਾਂ ਪਿੱਛੇ ਆਈਏ ਜਿੱਥੋਂ ਛੋਟੇ ਸਾਹਿਬਜ਼ਾਦੇ ਸਹੇੜੀ ਆ ਗਏ ਸੀ, ਸਹੇੜੀ ਗੁਰਦੁਆਰੇ ਤੋਂ ਫਿਰ ਉੱਥੋਂ ਨਾ ਬੰਦੀ ਬਣਾ ਕੇ ਕੋਤਵਾਲੀ ਸਾਹਿਬ, ਮੋਰਿੰਡੇ, ਮੋਰਿੰਡੇ ਤੋਂ ਫਿਰ ਸਰਹੰਦ। ਵੀ ਆਪਾਂ ਇੱਦਾਂ ਇੱਕ ਪੂਰਾ ਇੱਕ ਬਲੌਗ ਬਣਾਵਾਂ ਵੀ ਇੱਥੋਂ ਘੁੰਮ ਘੁਮਾ ਕੇ ਆਪਾਂ ਸਰਹੰਦ ਐਂਡ ਕਰ ਦਈਏ। ਜੇ ਤੁਸੀਂ ਚਾਹੁੰਦੇ ਆ ਵੀ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਣਗੇ, ਵੀ ਇਹਦੇ ਬਾਰੇ ਇੱਕ ਪਲਾਨ ਬਣਾਈ ਜਾਵਾਂ ਮੈਂ ਵੀ ਜਿੱਦਣ ਪਹਿਲਾ ਦੀਵਾਨ ਹੋਊਗਾ ਆਪਣਾ ਫਤਿਹਗੜ੍ਹ ਸਾਹਿਬ, ਉਸ ਦਿਨ ਉਹ ਵੀਡੀਓ ਨੂੰ ਐਂਡ ਕਰ ਦਾਂਗੇ ਆਪਾਂ। ਤੇ ਉਹ ਜਿਹੜੇ ਤਿੰਨ ਦਿਨ ਫਿਰ ਉੱਥੇ ਆਪਾਂ ਸੇਵਾ ਕਰਾਂਗੇ। ਕੁਛ ਇੱਦਾਂ ਸੋਚ ਰਹੇ ਹਾਂ। ਅੱਜ ਮਿਸਤਰੀਆਂ ਵੀ ਹੁਣ ਮੈਨੂੰ ਫੋਨ ਆਇਆ ਸੀ, ਕਹਿੰਦੇ ਵੀ ਅਸੀਂ ਚਮਕੌਰ ਸਾਹਿਬ ਦੀ ਜਦੋਂ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਣਾ ਅਤੇ ਫਤਿਹਗੜ੍ਹ ਸਾਹਿਬ ਦਾ, ਕਿਉਂਕਿ ਸਾਡੇ ਇਲਾਕੇ ਵਾਲੇ ਬਹੁਤ ਮੰਨਦੇ ਆ ਚਮਕੌਰ ਸਾਹਿਬ ਜਿੱਥੇ ਛੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਅਤੇ ਸਰਹੰਦ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਅਤੇ ਉਹਨਾਂ ਦਿਨਾਂ 'ਚ ਕਹਿੰਦਾ ਅਸੀਂ ਛੁੱਟੀਆਂ ਕਰਨੀਆਂ। ਮੈਂ ਕਿਹਾ ਭਾਈ ਕਰ ਲਿਓ, ਪਰ ਮੇਰਾ ਥੋੜ੍ਹਾ ਜਿਹਾ ਨਾ ਮੇਰਾ ਗੇਟ ਲੱਗਦਾ ਕਰ ਦਿਓ ਮੂਹਰੇ 'ਤੇ, ਇੱਧਰ ਗੇਟ ਲੱਗਦਾ ਕਰ ਦਿਓ, ਫਿਰ ਤੁਸੀਂ ਕਰ ਲਓ ਛੁੱਟੀ। ਵੀ ਅੱਜ ਕੰਮ ਖਿੱਚੋ, ਅੱਜ ਦੋ ਮਿਸਤਰੀ ਹੁਣ ਮੈਂ ਘਰ ਨੂੰ ਜਾਣਾ ਪੈਣਾ ਮੈਨੂੰ, ਠੀਕ ਹੈ ਜੀ। ਅਤੇ ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਤੀ ਬਹੁਤ ਕਮੈਂਟ ਚੰਗੇ ਵੀ ਆਏ ਅਤੇ ਮਾੜੇ ਵੀ ਆਏ, ਠੀਕ ਹੈ। ਉਹ ਚਲੋ ਹਰੇਕ ਦੀ ਫਿਤਰਤ ਆ, ਹਰੇਕ ਨੇ ਆਪਣਾ ਆਪਣਾ ਓਪੀਨੀਅਨ ਰੱਖਣਾ ਹੁੰਦਾ। ਅਤੇ ਜਿਹੜੇ ਭਾਈ ਜਿਹਨੇ ਰੱਖਿਆ ਠੀਕ, ਜਿਹਨੇ ਨਹੀਂ ਰੱਖਿਆ ਠੀਕ। ਕਈ ਨੇ ਕਹਿੰਦੇ ਵੀ ਐਂ ਵੀ ਕਹਿੰਦੇ ਵੀ ਤੂੰ ਇਹ ਗੱਲਾਂ ਨਾ ਬੋਲੇਗਾ। ਮੈਂ ਕਦੇ ਕਦੇ ਨਾ ਯਾਰ ਦੇ ਉਬਾਲਾ ਹੁੰਦਾ ਦਿਲ ਦੇ ਵਿੱਚ ਚੀਜ਼ਾਂ ਦਾ, ਜਾਂ ਕੋਈ ਬੰਦਾ ਕਹਿ ਦਿੰਦਾ ਵੀ ਹੁਣ ਤੁਸੀਂ ਕਿਸਾਨ ਧਰਨੇ 'ਤੇ ਨਹੀਂ ਜਾਂਦੇ, ਫਿਰ ਫਿਰ ਸੱਚ ਦੱਸਣਾ ਪੈਂਦਾ ਵੀ ਕਿਉਂ ਨਹੀਂ ਜਾਂਦੇ ਹੈ। ਜਾਵਾਂਗੇ, ਇਹ ਨਹੀਂ ਹੈ ਵੀ ਨਹੀਂ ਜਾਣਾ ਹੈ, ਪਰ ਹੁਣ ਹਾਲੇ ਕੰਮ ਕਾਰ ਘਰ ਦਾ ਕੰਮ ਬਹੁਤ ਛਿੜਿਆ ਪਿਆ ਯਾਰ ਚਾਰੇ ਪਾਸੇ। ਅੱਜ ਵੀ ਹੁਣ ਪੰਜ ਉਹ ਤਿੰਨ ਸੱਤ ਤਿੰਨ ਉਹ ਬਾਰਾਂ ਤੇਰਾਂ ਬੰਦੇ ਅੱਜ ਆਉਣੇ ਆ। ਕੰਮ ਖਿੱਚਿਆ ਪਿਆ ਵੀ ਫਟਾਫਟ ਕੰਮ ਨਿਬੇੜ, ਕਿਉਂਕਿ ਮੈਂ ਥੋੜ੍ਹਾ ਪਿੱਛੇ ਪੈਂਦਾ ਜਾ ਰਿਹਾ। ਜਿਹੜਾ ਇਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਦੋ ਕੰਟਰੀ ਮੈਂ ਸਰਦੀਆਂ ਸਰਦੀਆਂ ਮੈਂ ਸੋਚਦਾ ਵੀ ਦਸ ਤੋਂ ਪੰਦਰਾਂ ਦਿਨ ਦਾ ਟੂਰ, ਕੋਈ ਜਿਹੜੀ ਗਰਮ ਕੰਟਰੀ ਹੁੰਦੀ ਜਿੱਦਾਂ ਲੈ ਜਾਂ ਵੀਅਤਨਾਮ ਹੋਈ ਜਾਂ ਉੱਧਰ ਨੂੰ ਇੰਡੋਨੇਸ਼ੀਆ। ਮੇਰੇ ਇਸ ਵਾਰ ਇੰਡੋਨੇਸ਼ੀਆ ਦਾ ਸੋਚਿਆ ਵੀ ਇੰਡੋਨੇਸ਼ੀਆ ਦਾ ਇੱਕ ਟੂਰ ਕੱਢਾਂ ਦਸ ਕੁ ਦਿਨਾਂ ਦਾ। ਉੱਥੇ ਨਾ ਇੱਕ ਗ੍ਰੈਵਿਟੀ ਹੈ ਜਿੱਥੇ ਧਰ ਧਰਤੀ ਦਾ ਐਨ ਗੱਭ ਆਉਂਦਾ, ਗੱਭ ਗੱਭ ਉਹ ਇੱਕ ਪਾਣੀ ਘੁਮਾ ਕੇ ਦਿਖਾਉਂਦੇ ਆ, ਪਾਣੀ ਥੋੜ੍ਹਾ ਹਿਲਾਉਂਦੇ ਆ, ਉਹ ਪਾਣੀ ਫਿਰ ਪੁੱਠੇ ਫਿਰ ਦੂਜੀ ਸਾਈਡ ਨੂੰ ਘੁੰਮਣ ਲੱਗ ਜਾਂਦਾ, ਥੱਲੇ ਨੂੰ ਗਿਰਦਾ। ਉਹਦਾ ਥੋੜ੍ਹਾ ਇੱਧਰ ਸਾਈਡ ਪਰ ਉਹ ਪੁੱਠੀ ਪਾਸੇ ਨੂੰ ਚੱਲਦਾ ਪਾਣੀ। ਇੱਥੋਂ ਇੱਕ ਪਤਾ ਨਹੀਂ ਆਂਡਾ ਵੀ ਖੜ੍ਹਾ ਕਰ ਦੋ, ਉਹ ਚੀਜ਼ ਦੇਖ ਕੇ ਆਉਣੀ ਸੀ ਮੈਂ, ਕਹਿੰਦੇ ਤੁਹਾਨੂੰ ਵੀ ਦਿਖਾਉਣੀ ਸੀ। ਇੱਕ ਹੋਰ ਸੋਚਿਆ ਹੋਇਆ ਸੀ, ਇੱਕ ਖਾਰਾ ਪਾਣੀ ਹੈ ਜਿਹਦੇ ਵਿੱਚ ਉਹ ਪਾਣੀ ਦੇ ਵਿੱਚ ਬੰਦਾ ਡੁੱਬਦਾ ਨਹੀਂ ਹੈਗਾ, ਉਹ ਹਾਲੇ ਦਿਲ ਕਰਦਾ ਨਾਲੇ ਆਪ ਦੇਖਣ ਨਾਲੇ ਤੁਹਾਨੂੰ ਦਿਖਾਵਾਂ। ਦੁਬਈ ਜਾਣਾ ਹਾਲੇ, ਦੁਬਈ ਦਾ ਟੂਰ ਵੀ ਕੱਢਣਾ। ਦੇਖੋ ਹਾਲੇ ਪਲਾਨ ਬਹੁਤ ਆ ਮਨ ਦੇ ਵਿੱਚ, ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਘੁੰਮਾਂਗੇ। ਇਹ ਆਏਂ ਨਹੀਂ ਹੈ, ਜੇ ਮੈਂ ਕੱਲ੍ਹ ਦਲਜੀਤ ਨੂੰ ਕਿਹਾ ਵੀ ਯਾਰ ਉਹ ਤਾਂ ਬਹੁਤ ਹੰਕਾਰ ਆ ਉਹ ਬੋਲੇ, ਉਹਦੀ ਕੁਝ ਗੱਲਾਂ ਵਧੀਆ ਲੱਗਦੀਆਂ ਯਾਰ, ਕਹਿੰਦਾ ਤੁਸੀਂ, ਪਰ ਜਦੋਂ ਹੁਣ ਉਹ ਬੋਲਣ ਜਿਹਾ ਲੱਗ ਗਿਆ ਲੋਕਾਂ ਜਿਹੜੇ ਕੋਲ ਉਹਨੂੰ ਔਰ ਉਹ ਲੋਕਾਂ ਨੂੰ ਰਿਪਲਾਈ ਦੇਣ ਲੱਗ ਗਿਆ, ਫਿਰ ਥੋੜ੍ਹਾ ਜਿਹਾ ਬੁਰਾ ਲੱਗਿਆ ਮੈਨੂੰ। ਵੀ ਤੇਰਾ ਰੁਤਬਾ ਬਹੁਤ ਉੱਚਾ ਹੋਇਆ, ਤੈਨੂੰ ਰਿਪਲਾਈ ਦੇਣ ਦੀ ਲੋੜ ਹੀ ਨਹੀਂ ਹੈ, ਠੀਕ ਹੈ। ਇਹ ਗੱਲ ਕਹੀ ਸੀ ਮੈਂ। ਹੁਣ ਜਦੋਂ ਫੋਨ ਅਸੀਂ ਖੋਲ੍ਹਦੇ ਹਾਂ, ਦਲਜੀਤ ਤੇ ਦਲਜੀਤ ਆਈ ਜਾਂਦਾ, ਕੌਨਸਰਟ ਫਲਾਣਾ ਧਮਕਾਣਾ, ਦਲਜੀਤ ਦਲਜੀਤ ਹੋਈ ਪਈ ਤੀ। ਉਹਦੇ ਵਿੱਚ ਉਹ ਜਿਹੜੇ ਤੋਂ ਕੋਈ ਕੋਈ ਉਹਨੇ ਬੋਲੀ ਹੋਈ ਗੱਲਾਂ ਉਹ ਅੱਗੇ ਆ ਜਾਂਦੀਆਂ। ਅਤੇ ਉਹਦਾ ਹੁਣ ਆਹੀ ਗਾਣਾ ਬੜਾ ਤਾ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ, ਉਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ। ਪਹਿਲਾਂ ਗਵਾਹ ਖੁਦਾ ਕਹਿੰਦਾ, ਫਿਰ ਬਾਅਦ ਖੁਦਾ ਗਵਾਹ। ਮੈਂ ਕਿਹਾ ਯਾਰ ਗੱਲ ਕ ਮਿਲਾਈ ਕਿੱਦਾਂ ਫਿਰ ਇਹਨੇ। ਉਹਨਾਂ ਦੇ ਗਾਣਿਆਂ ਦੇ ਵਿੱਚ ਵੀ ਜਿਹੜਾ ਜਿੱਥੇ ਜਿੱਥੇ ਪੈਗ ਆਉਂਦਾ, ਸਾਰੇ ਪੈਗ ਵਾਲੀਆਂ ਚੀਜ਼ਾਂ ਵਿੱਚ ਤੇ ਕੱਟਦੇ ਆ ਕੱਟਦੇ ਆ। ਕੋਕਾ ਕੋਲਾ ਕੋ ਕੋਕਾ ਕੋਲਾ ਕਹਿ ਤਾ ਇੱਕ ਜਗ੍ਹਾ ਉਹਨੇ, ਇੱਕ ਜਗ੍ਹਾ ਪਟਿਆਲਾ ਪਟਿਆਲੇ ਗੇੜਾ ਲਾ ਲਈਦਾ। ਉਹ ਕਹਿੰਦੇ ਜਦ ਤੁਸੀਂ ਸੋਚਦੇ ਆ ਨਾ, ਫਿਰ ਰੱਬ ਵੀ ਤੁਹਾਨੂੰ ਉੱਦਾਂ ਦਾ ਫਿਰ ਚੀਜ਼ ਆਉਣੀ ਸ਼ੁਰੂ ਤੁਹਾਡੇ ਕੋਲ ਤੱਕ ਹੋਈ ਜਾਂਦੀ। ਜਿੱਦਾਂ ਮੈਂ ਸੋਚਿਆ ਤਾਂ ਨਾ ਵੀ ਮੈਂ ਦੁਨੀਆ ਘੁੰਮਣੀ ਹੁਣ ਵੀ ਬਾਰਾਂ ਤੇਰਾਂ ਕੰਟਰੀ ਘੁੰਮ ਲਿਆ, ਹੌਲੀ ਹੌਲੀ ਚੱਲਾਂਗੇ, ਘੁੰਮਾਂਗੇ ਹੌਲੀ ਹੌਲੀ, ਡਰੀਮ ਹੈ ਹੌਲੀ ਹੌਲੀ। ਚਲੋ ਮਹਾਰਾਜ ਕਰਨ ਕਰਨਗਾ ਪੂਰੀਆਂ।
ਤੇ ਹੁਣ ਚੱਲੀਏ ਭਾਈ ਘਰ ਨੂੰ। ਕਾਲੂ ਆਇਆ ਸੀ ਮੇਰੇ ਨਾਲ, ਬਹੁਤ ਲਾਡੀਆਂ ਪਾਰੀਆਂ ਕਰ ਲਈਆਂ ਇਹਨੇ, ਲਾਡੀਆਂ ਪਾਰੀਆਂ ਵੀ। ਮੈਂ ਨਾ ਜਦ ਕੁਰਸੀ 'ਪਰ ਬਹਿ ਜਾਂਦਾ, ਇੱਥੇ ਆ ਕੇ ਦੇਖ ਕੇ ਦਿਖਾਵਾਂ ਤੁਹਾਨੂੰ, ਇਹ ਤਾਂ ਮੈਂ ਕੁਰਸੀ 'ਪਰ ਬਹਿ ਜਾਣਾ, ਇਹਨੇ ਆ ਕੇ ਫਿਰ ਲਾਡ ਕਰਨਾ ਮੇਰੇ ਨਾਲ। ਆ ਜਾ ਬਈ, ਇਹ ਆ ਆ ਗਿਆ ਮੈਂ ਇੱਥੇ ਨੇ। ਆ ਦੇਖਿਓ ਹੁਣ ਇੱਥੇ ਮੇਰੇ ਇੱਥੇ ਇੱਥੇ ਰੱਖ ਲੱਤਾਂ ਕਰ ਲਈ ਨਾ ਮੈਂ, ਇਹ ਦੇਖਿਓ, ਇਹ ਇੱਥੇ ਲੱਤ ਥੱਲੇ ਤੇ ਪੱਗ ਉੱਪਰ ਨੂੰ ਚੱਕਣੀ ਇਹਨੇ, ਹਲੇ ਆਇਆ ਨਹੀਂ ਹੈਗਾ। ਥੱਲੇ ਥੱਲੇ ਨੂੰ, ਥੱਲੇ ਤੇ ਚੱਕ, ਥੱਲੇ ਤੇ, ਉਹ ਥੱਲੇ ਤੇ ਆ, ਥੱਲੇ ਇੱਧਰ ਥੱਲੇ ਤੇ ਆ ਜਾਂਦੀ। ਇਹ ਐਂ ਆ ਜਾਈ, ਐ ਨਾ ਗੇੜਾ ਕੱਢੀ ਜਾਣਾ। ਹੁਣ ਇਹਨੇ ਇਹਨੇ ਐਂ ਲੰਘ ਜਾਣਾ ਇੱਧਰ ਨੂੰ, ਲਾ ਕੇ ਥੱਲੇ ਮੇਰਾ ਸਟੈਂਡ ਬਣ ਜਾਂਦਾ। ਜਾਂ ਮੈਂ ਹੁਣ ਥੱਲੇ ਕਰ ਲੈਣੀ ਆ, ਫਿਰ ਇਹਨੇ ਗਰਦਨ ਪਾ ਲਈ ਥੱਲੇ ਨੂੰ। ਆਹ ਦੇਖ, ਚੱਲ ਮੇਰਾ ਭਾਈ ਸਟੂਲ ਬਹੁਤ ਸੋਹਣਾ ਬਣ ਜਾਂਦਾ ਫਿਰ ਇਹ। ਇਸੀ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ। ਲੈ ਦੇਖੇ ਫਿਰ ਵੜ ਗਿਆ। ਖੜਦਾ ਨਹੀਂ ਹੈ ਵੀ ਦੋ ਮਿੰਟ ਮੈਨੂੰ ਥੋੜਾ ਰਿਲੈਕਸ ਹੋ ਜਾਵੇ। ਬਸ ਹਿੱਲੀ ਹੋ ਜਾਣਾ, ਹਿੱਲੀ ਹੋ ਜਾਣਾ, ਹਿੱਲੀ ਹੋ ਜਾਣਾ। ਲੈ ਹਟ ਜਾ, ਖੜ ਜਾ ਦੋ ਮਿੰਟ। ਮੈਂ ਦੰਦ ਮਾਰਦਾ ਸਾਲਾ, ਥੱਪੜ ਖਾਊਂਗਾ ਮੇਰੇ ਤੇ। ਚੱਲ ਹਟ ਜਾ, ਪਿੱਛੇ ਹੋ ਜਾ, ਮੈਂ ਥੱਪੜ ਮਾਰੂੰਗਾ ਹੁਣ। ਆ ਹਟਦਾ ਨਹੀਂ ਹੈਗਾ ਬੰਦਾ, ਉੱਪਰ ਚੋਟੇ ਜੇ ਮਾਰਦਾ ਫਿਰ। ਚਲੋ ਵੀ ਹੁਣ ਆਪਾਂ ਅੱਜ ਗੁੱਜਰ ਬਾਈ ਦੇ ਨਾ ਥੋੜ੍ਹੀ ਜਿਹੀ ਮੈਨੂੰ ਪਨੀਰੀ ਲਾ ਕੇ ਦੇਣੀ, ਮੈਂ ਭੁੱਲ ਗਿਆ ਮੈਂ ਥੋੜ੍ਹੀ ਜਿਹੀ ਇਹ। ਗੁੱਜਰ ਬਾਈ ਥੋੜ੍ਹੀ ਥੋੜ੍ਹੀ ਕੱਟ ਲੈਣੀ ਦੀ ਉੱਪਰ, ਚੱਲ ਕੋਈ ਗੱਲ ਨਹੀਂ। ਪਤਾ ਕਿਆ ਹੈ ਨਾ, ਕੱਟ ਕੇ ਉੱਪਰ ਤੇ ਬੀਜਣੀ ਦੀ। ਆਹ ਲੈ ਤੇ ਗੰਦਾ ਕਰਤਾ ਇਹਨੇ, ਉੱਪਰ ਚੌਂਟੇ ਮਾਰੇ।
ਉਹ ਕੋਈ ਨਹੀਂ ਹੋ ਜਾਣਾ ਖੜੀ ਜਾਣੀਆਂ ਜੱਟਾਂ ਮਾਂ ਫਿਰ ਉਹਨੇ ਕਹਿਣਾ ਬਾਡੀ ਵਰਤੀ।
ਲਸਣ ਚੱਲਿਆ ਕਿ ਨਹੀਂ ਆਪਣਾ? ਚੱਲ ਚੱਲ ਬੁਗਲ ਥੋੜੇ ਚ ਅਸੀਂ ਥੋੜੇ ਜਿਹਾ ਲੇਟ ਚੱਲਦੇ ਆਂ। ਅੱਜ ਇੱਕ ਹੋਰ ਜੁਗਾੜ ਵੀ ਲਿਆਂਦਾ ਹੋਇਆ ਆਪਾਂ ਨੇ, ਇਹਦੇ ਪੱਤੇ ਸਾਫ਼ ਕਰਨੇ ਆ ਦਿਨ ਦੇ ਵਿੱਚ। ਚਲੋ ਜੀ, ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕਿਸੇ ਅਗਲੀ ਲਾਈਵ ਦੇ ਵਿੱਚ।